ست سری اکال۔ اج آن Sky TV ਦੇ ਸਟੂਡੀਓ ਵਿੱਚ ਆਉਣ ਦਾ ਸਬੱਬ ਬਣਿਆ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੈਨੂੰ ਜਿੰਨੀ ਖੁਸ਼ੀ ਇਸ ਸਟੂਡੀਓ ਵਿੱਚ ਪਹੁੰਚ ਕੇ ਮਿਲੀ ਹੈ। ਇੱਥੇ ਸਟੂਡੀਓ ਦੇ ਵਿੱਚ ਅੱਜ ਤੱਕ ਜਿੰਨਾ ਵੀ ਇਹਨਾਂ ਨੇ ਕੰਮ ਕੀਤਾ, ਉਹਦਾ ਜਿਹੜਾ ਰੈਕੋਰਡ ਸਾਂਭ ਕੇ ਰੱਖਿਆ, ਤਸਵੀਰਾਂ ਜਿਹੜੀਆਂ, ਅਸਲ ਵਿੱਚ ਤਾਂ ਇਹਨਾਂ ਨੇ ਉਹ ਬੇਜ਼ੁਬਾਨ ਲਾਈਆਂ ਹੋਈਆਂ, ਬੋਲਦੀਆਂ ਤਾਂ ਨਹੀਂ। ਕੁਝ ਕੁ ਤਸਵੀਰਾਂ ਏਦਾਂ ਦੀਆਂ ਸਾਂਭੀਆਂ ਜਿਹੜੀਆਂ ਸ਼ਖਸੀਅਤਾਂ ਆਪਣਾ ਕੰਮ ਕਰਕੇ ਇਸ ਸੰਸਾਰ ਤੋਂ ਰੁਖਸਤ ਹੋ ਗਈਆਂ, ਇਸ ਸੰਸਾਰ ਦੇ ਵਿੱਚ ਨਹੀਂ ਰਹੀਆਂ। ਵਾਰਿਸ ਸ਼ਾਹ, ਏਸ ਜੱਗ ਸਰਾਏ ਅੰਦਰ ਕਈ ਵਾਜੜੇ ਗਏ ਵਜਾ ਮੀਆਂ। ਪਤਾ ਨਹੀਂ ਕਿੰਨੇ ਪ੍ਰਾਣੀਆਂ ਨੇ ਇਸ ਸੰਸਾਰ ਦੇ ਵਿੱਚ ਵਾਜੇ ਵਜਾ ਕੇ ਤੁਰ ਵੀ ਗਏ ਆ ਤੇ ਤੁਰੀ ਵੀ ਜਾ ਰਹੇ ਆ। ਤੇ ਨਾਲ ਇੱਕ ਜਗ੍ਹਾ ਤੇ ਉਹ ਹੋਰ ਵੀ ਬੜੀ ਪਿਆਰੀ ਲਾਈਨ ਲਿਖਦਾ ਕਿ ਵਾਰਿਸ ਸ਼ਾਹ, ਉਹ ਸਦਾ ਹੀ ਜਿਉਂਦੇ ਨੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਸੋ ਇਸ ਸਥਾਨ ਦੇ ਉੱਤੇ ਪਤਾ ਨਹੀਂ ਕਿੰਨੇ ਪ੍ਰਾਣੀ ਜਿਹੜੇ ਵਾਕਿਆ ਹੀ ਨੇਕ ਕਮਾਈਆਂ ਕਰਦੇ ਰਹੇ, ਆਪਣੀ ਬੋਲੀ, ਵਿਰਾਸਤ, ਸੱਭਿਆਚਾਰ ਤੇ ਪੁਰਖਿਆਂ ਦੀਆਂ ਸਿਹਤਮੰਦ ਸਮਾਜਿਕ ਕਦਰਾਂ ਕੀਮਤਾਂ ਦੀਆਂ ਪਾਕ ਪਵਿੱਤਰ ਗੱਲਾਂ ਕਰਕੇ ਗਏ। ਅੱਜ ਮੈਨੂੰ ਵੀ ਸਬੱਬ ਬਣਿਆ, ਇਹਨਾਂ ਨੇ ਮਾਣ ਦਿੱਤਾ। ਪਰ ਜਿਹੜਾ ਕੰਮ ਇਹ ਸਾਂਭ ਸੰਭਾਲ ਦਾ ਕਰ ਰਹੇ ਆ, ਇਹ ਅਸਲ ਵਿੱਚ ਅਸ਼ੋਕਲੇ ਜਿਹੇ ਕਰੇ ਜਾ ਰਹੇ ਆ, ਬਿਨਾਂ ਕਿਸੇ ਕਿਸਮ ਦੀ ਸਪੋਰਟ ਤੋਂ। ਕਦੇ ਕਿਸੇ ਤੋਂ ਇਹ ਆਸ ਨਹੀਂ ਰੱਖਦੇ ਵੀ ਸਾਨੂੰ ਕੋਈ ਮੋਨੀਟਰੀ ਟਰਮਸ ਦੇ ਵਿੱਚ ਜਾਂ ਕਿਸੇ ਕਿਸਮ ਦੀ ਕੋਈ ਹੋਰ ਕੰਟਰੀਬਿਊਸ਼ਨ ਦਾ ਕੋਈ ਲੋਭ ਲਾਲਚ ਹੋਵੇ। ਮੈਨੂੰ ਇੰਨਾ ਆਨੰਦ ਆਉਂਦਾ ਹੈ, ਜਦੋਂ ਵੀ ਕਿਤੇ ਸਮੁੱਚੇ ਸੰਸਾਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪ੍ਰਾਣੀ, ਜਿਸ ਤਰ੍ਹਾਂ ਇਹ ਮੈਂ ਆਪਣੇ ਛੋਟੇ ਵੀਰ ਦੀ ਵਿੱਕੀ ਦੀ ਗੱਲ ਕਰ ਸਕਦਾ, ਕੋਈ ਮਿਲਦਾ ਹੈ ਤੇ ਤੁਹਾਡੇ ਅੰਦਰੋਂ ਆਪ ਮੁਹਾਰੇ ਹੀ ਯਾਨੀ ਇਸ ਤਰ੍ਹਾਂ ਦੀ ਭਾਵਨਾ ਪੈਦਾ ਹੁੰਦੀ ਆ ਵੀ ਜਿੰਨਾ ਵੀ ਅਸੀਂ ਕੰਮ ਕਰ ਰਹੇ ਹਾਂ, ਉਹ ਥੋੜ੍ਹਾ, ਸਾਨੂੰ ਕੁਝ ਹੋਰ ਕਰਨਾ ਚਾਹੀਦਾ ਹੈ। ਸੋ ਅੱਜ ਮੈਂ ਜਿੱਥੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਕਾਈ ਮੀਡੀਆ ਦੇ ਤਰੱਕੀ ਵਾਸਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ।
ਤੋ ਮੈਂ ਹਾਂ ਤੁਹਾਡਾ ਆਪਣਾ ਸੁੱਖੀ ਬਾਠ। ਅੱਜ ਮੌਕਾ ਮਿਲਿਆ ਔਨ ਸਕਾਈ ਮੀਡੀਆ ਦੇ ਸਟੂਡੀਓ ਵਿੱਚ ਆਉਣ ਦਾ। ਕਿਆ ਬਾਤ ਹੈ, ਬੜੀ ਪ੍ਰੋਫੈਸ਼ਨਲ ਢੰਗ ਨਾਲ ਸੈਟਅਪ ਕੀਤਾ ਇਹ ਸਟੂਡੀਓ।
Make your purchase today.
ਮੈਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਵੀ ਇਹ ਪ੍ਰੋਡਿਊਸ ਕਰਦੇ ਹੋਣਗੇ, ਬਹੁਤ ਅੱਵਲ ਦਰਜੇ ਦਾ ਕਰਦੇ ਹੋਣਗੇ ਔਰ ਉਹ ਕਰਦੇ ਹੋਣਗੇ ਜੋ ਸਮਾਜ ਨੂੰ ਕੋਈ ਸੇਧ ਦੇ ਸਕੇ, ਜਿਸ ਤੋਂ ਸਮਾਜ ਕੁਝ ਸਿੱਖ ਸਕੇ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੇ ਬਿਜ਼ਨਸ ਅਦਾਰਿਆਂ ਵੱਲੋਂ, ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਮੁਬਾਰਕਬਾਦ ਦਿੰਦਾ ਹਾਂ, ਮੈਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਤੇ ਆਉਣ ਵਾਲੇ ਟਾਈਮ ਲਈ ਰਲ ਮਿਲ ਕੇ ਕੁਛ ਨਾ ਕੁਛ ਕਰਨ ਦੇ ਵਚਨਬੱਧ ਰਹਾਂਗਾ।
ਸਾਰੇ ਉਸ ਪਰਮਾਤਮਾ।